ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਚੱਲਿਆ ਸੀਗਾ Bazaar, ਥੋੜ੍ਹਾ ਜਿਹਾ ਸਮਾਨ ਲੈਣਾ ਸੀਗਾ ਸਾਹਿਬ ਵਾਸਤੇ, ਤਾਂ ਉਹਦੇ ਫਲ ਫਰੂਟ ਲੈ ਕੇ ਆਉਣੇ ਸੀਗੇ, ਛੋਟੇ ਛੋਟੇ ਹੋਰ ਕੰਮ ਕਰਨੇ ਸੀਗੇ। ਇਹ ਗਰਮੀ ਸੀਗੀ ਤੇ ਮੈਂ ਕਿਹਾ ਵੀ ਚਲੋ ਅੱਜ ਜਲਦੀ ਜਲਦੀ ਜਾ ਕੇ ਕੰਮ ਕਰ ਆਈਏ, ਬਾਅਦ ਦੇ ਵਿੱਚ ਫਿਰ ਉਹ ਉੱਠ ਖੜ੍ਹਦਾ ਹੈਗਾ ਤੇ ਬਾਅਦ ਵਿੱਚ ਫਿਰ ਉਹਦਾ ਧਿਆਨ ਰੱਖਣਾ, ਬਾਹਰ ਲੈ ਕੇ ਜਾਣਾ, ਖੇਡਣਾ ਹੁੰਦਾ ਉਹਨੇ, ਫਿਰ ਉੱਧਰ ਬਿਜੀ ਹੋ ਜਾਈਦਾ। ਚਲੋ ਫਿਰ ਆਪਾਂ ਚੱਲਦੇ ਹਾਂ। ਦੋਸਤੋ, ਔਲਾ ਲਾਇਆ ਸੀਗਾ, ਔਲਾ ਇੱਦੋਂ ਅੱਗੇ ਨਹੀਂ ਵਧ ਰਿਹਾ ਹੈਗਾ ਇਹ। ਬਸ ਇੱਦਾਂ ਜੀ ਪੀਲਾ ਜਿਹਾ ਹੋਇਆ ਪਿਆ, ਵਿੱਚ ਹਰਾ ਵੀ ਹੈ ਥੋੜ੍ਹਾ ਜਿਹਾ, ਕਾਫੀ ਕੁਛ ਮੈਂ ਪਤਾ ਇਹਨੂੰ। ਰੇਹ ਵੀ ਪਾਈ ਹੈ, ਦੂਜੀ ਰੇਹ DAP ਵੀ ਪਾਈ ਹੈ ਥੋੜ੍ਹੀ ਜਿਹੀ। ਪਤਾ ਨਹੀਂ ਕਿਉਂ ਨਹੀਂ ਇਹ, ਦੱਸਿਓ ਤੁਸੀਂ ਵੀ ਚੱਲ ਰਿਹਾ ਹੈਗਾ, ਕੋਈ ਜ਼ਮੀਨ ਦਾ ਫਰਕ ਹੈ ਜਾਂ ਕੀ ਹੈ। ਉਹੀ ਧਰਤੀ ਆ, ਵੇਖੋ ਆਹ ਪੁਦੀਨਾ ਕਿੰਨਾ ਸੋਹਣਾ ਖੜ੍ਹਾ ਹੈ, ਆਹ ਦਰਖਤ ਕਿੰਨੇ ਵਧੀਆ ਖੜ੍ਹੇ ਨੇ, ਆਹ ਨਿੰਬੂ ਖੜ੍ਹਾ ਹੈ, ਇਹ ਵੀ ਬਹੁਤ ਠੀਕ ਖੜ੍ਹਾ ਹੈ, ਪਰ ਔਲੇ ਨੂੰ ਪਤਾ ਨਹੀਂ ਕੀ ਪ੍ਰੋਬਲਮ ਹੈ। ਪਾਣੀ ਪਿਆ ਸੀ ਕੁੰਡੇ 'ਚ, ਪਰ ਡੇਲੀ ਇਹਨੂੰ ਸਾਫ਼ ਕਰਕੇ ਪਾਈਦਾ। ਪਾਣੀ ਪਾਤਾ ਆਪਾਂ ਸਾਫ਼ ਕਰਕੇ ਕੁੰਡਾ। ਜੇ ਤੁਸੀਂ ਵੀ ਪਾਉਂਦੇ ਹੋ ਨਾ ਤਾਂ ਇੱਦਾਂ ਬੋਕਰ ਲਾ ਲਿਆ ਕਰੋ ਥੱਲੇ, ਕਿਉਂਕਿ ਬਿੱਠਾਂ ਬੁੱਠਾਂ ਹੁੰਦੀਆਂ, ਚੱਕੀਆਂ ਜਾਂਦੀਆਂ, ਸਾਫ਼ ਹੋ ਜਾਂਦੀਆਂ, ਫਿਰ ਦਾਣੇ ਪਾਇਆ ਕਰੋ। ਆਪਾਂ ਚੱਲ ਪਏ ਸੀਗੇ ਸ਼ਹਿਰ ਵੱਲ ਨੂੰ। ਦੇਖੋ ਕਿੰਨੇ ਸੋਹਣੇ ਬੋਰਡ ਲੱਗੇ ਆਪਣੇ ਪਿੰਡ ਦੇ ਅੱਡੇ ਤੇ। ਸ਼ਾਮ ਰਸਤੇ ਦੇ ਵਿੱਚ ਬੋਹੜ ਦਾ ਟਾਹਣਾ ਟੁੱਟਿਆ ਪਿਆ ਸੀ, ਧਿਆਨ ਨਾਲ ਜਾਣਾ ਪੈਣਾ। ਮੈਂ ਦੇਖਿਆ ਤਾਂ ਹੀ ਖਿੱਚ ਕੇ ਟਾਹਣੇ ਨੂੰ, ਪਰ ਉਹ ਖਿੱਚਿਆ ਨਹੀਂ ਗਿਆ ਗਾ। ਟਾਹਣਾ ਸਖਤ ਸੀ ਥੋੜ੍ਹਾ ਜਿਹਾ, ਇਕੱਲਾ ਸੀ ਇੱਕ ਮੈਂ।
ਪਹੁੰਚ ਗਏ ਅਸੀਂ ਸ਼ਹਿਰ ਤੇ ਦੇਖੋ ਗਰਮੀ ਕਰਕੇ ਨਾ ਲੋਕ ਘੱਟ ਆਉਂਦੇ ਬਾਜ਼ਾਰ 'ਚ, ਸੁਬਾਹ ਸੁਬਾਹ ਆ ਜਾਂਦੇ ਜਿਹੜੇ ਆਉਂਦੇ ਬਸ। ਸਬਜ਼ੀ ਆਪਾਂ ਲੈ ਲਈ ਸੀ ਤੇ ਆਪਾਂ ਨੂੰ ਮਿਲ ਗਈ ਵਧੀਆ ਤਾਜ਼ੀ ਸਬਜ਼ੀ, ਆਈ ਸੀ ਅਜੇ, ਫਰੂਟ ਵੀ ਵਧੀਆ ਤਾਜ਼ੇ। ਹੁਣ ਪਿੱਛ ਮੈਸੇਜ ਆ ਗਿਆ ਵਾ ਆਟੇ ਦਲੀਏ ਦਾ, ਸਾਹਿਬ ਵਾਸਤੇ ਦਲੀਆ, ਸੂਜੀ ਚਾਹੀਦੀ ਹੈ ਪ੍ਰਸ਼ਾਦ ਬਣਾਉਣ ਨੂੰ ਉਹਦੇ ਵਾਸਤੇ। ਚਲੋ ਮੈਂ ਕਿਹਾ ਲੈਂਦੇ ਹਾਂ। ਆਪਾਂ ਚੱਲ ਪਏ ਸੀ ਵਾਪਸ। ਇੱਕ ਗੱਲ ਹੋਰ ਵੇਖੀ, ਜਿਹਦੇ ਕੋਲੋਂ ਮੈਂ ਸਬਜ਼ੀ ਫਰੂਟ ਲਏ ਉਹਦਾ ਵਧੀਆ ਸਿਸਟਮ ਬਣਾਇਆ ਸੀਗਾ, ਕਮਰਾ ਬਣਾ ਕੇ ਤੇ ਏਸੀ ਲਾਇਆ ਵਾ। ਤੇ ਕਹਿੰਦਾ ਬਾਈ ਸਬਜ਼ੀ ਖਰਾਬ ਨਹੀਂ ਹੁੰਦੀ, ਬਿਜਲੀ ਕਿੰਨੀ ਖਾ ਜੂਗਾ, ਕਹਿੰਦਾ 50 ਦੀ ਖਾ ਜੂ, 100 ਦੀ ਖਾ ਜੂ, ਸਬਜ਼ੀ ਜਿਹੜੀ ਬਚ ਜਾਂਦੀ ਹੈ ਫਿਰ ਉਹ ਖਰਾਬ ਨਹੀਂ ਹੁੰਦੀ, ਸਬਜ਼ੀ ਜ਼ਿਆਦਾ ਦੀ ਖਰਾਬ ਹੋ ਜਾਂਦੀ ਹੈ। ਮੈਨੂੰ ਗੱਲ ਵਧੀਆ ਲੱਗੀ, ਮੈਂ ਕਿਹਾ ਠੀਕ ਆ ਯਾਰ। ਫਰੂਟ ਦੀ ਵੀ ਗੱਡੀ ਅਜੇ ਆਈ ਸੀ ਉਹਦੀ, ਕਹਿੰਦਾ ਬਾਈ ਇਹ ਵੀ ਜ਼ੀਰੋ ਟੈਂਪਰੇਚਰ 'ਚੋਂ ਆਈ ਹੈ, ਇੱਥੇ ਫੇਰ ਆ ਕੇ ਸਹੀ ਟੈਂਪਰੇਚਰ 'ਚ ਲੱਗ ਜਾਣੇ ਆ, ਖਰਾਬ ਨਹੀਂ ਹੁੰਦੇਗੇ। ਬਾਹਰ ਤਾਂ ਕਹਿੰਦਾ ਗਰਮੀ ਬਹੁਤ ਜ਼ਿਆਦਾ ਹੈ ਤੇ ਫਰੂਟ ਸਬਜ਼ੀਆਂ ਗਲੀ ਸੜੀ ਜਾਂਦੇ ਆ, ਉਬਾਲੇ ਹੀ ਮਾਰੀ ਜਾਂਦੇ ਆ ਕੇਲੇ ਤੋਂ, ਵਿੱਚੋਂ ਹੋਰ ਹੀ ਰਸਾ ਜਿਹਾ ਨਿਕਲੀ ਜਾਂਦਾ ਏ। ਮੈਨੂੰ ਗੱਲ ਵਧੀਆ ਲੱਗੀ ਉਹਦੀ। ਆਪਾਂ ਪਹੁੰਚ ਗਏ ਵਾਪਸ ਪਿੰਡ। ਝੋਨਿਆਂ ਦਾ ਕੰਮ ਚੱਲੀ ਜਾਂਦਾ ਜੀ, ਬਾਸਮਤੀ ਲਾਈ ਜਾਂਦੇ ਆ। ਆ ਗਈ ਬਾਬਾ ਜੀ ਦੀ ਜਗ੍ਹਾ, ਕਰੋ ਦਰਸ਼ਨ ਸੰਤਾਂ ਦੀ। ਆ ਗਏ ਘਰੇ ਤੇ ਲਾਈਏ ਹੁਣ ਸੌਦਾ ਪੱਤਾ। ਸਾਹਿਬ ਸਿੰਘ ਵੀ ਉਡੀਕ ਕਰੀ ਜਾਂਦਾ। ਆਪਣੇ ਘਰੇ ਨਾ ਆਹ ਪੰਛੀ ਸ਼ਾਇਦ ਬਿਜੜਾ ਕਹਿੰਦੇ ਆ ਇਹਨੂੰ, ਤੇ ਉਹ ਆਲ੍ਹਣੇ ਪਾਉਂਦੇ ਆ ਨਿੰਮ 'ਤੇ, ਤੇ ਉਹ ਡਿੱਗ ਪੈਂਦੇ ਆ ਚੌਥੇ ਪੰਜਵੇਂ ਦਿਨ ਦੋਸਤੋ। ਤੇ ਉਹ ਮੈਨੂੰ ਲੱਗਦਾ ਇਹ ਪਤਲੀ ਡਾਹਣੀ ਨਾਲ ਪਾਉਂਦੇ ਆ ਤੇ ਉਹ ਟੁੱਟ ਜਾਂਦੇ ਆ, ਇਹਨਾਂ ਦੇ ਡਾਹਣੀਆਂ ਟੁੱਟ ਜਾਂਦੀਆਂ। ਤੇ ਆਮ ਕਿੱਕਰ 'ਤੇ ਪਾਉਂਦੇ ਆ, ਕਿੱਕਰਾਂ ਖਤਮ ਆ ਹੁਣ। ਨਿੰਮ 'ਤੇ ਪਾਉਂਦੇ ਆ, ਬਣਾਉਂਦੇ ਆ ਕਿੰਨੀ ਮਿਹਨਤ ਨਾਲ। ਦੇਖੋ ਆ ਬਣਾਇਆ ਉਹਨੇ, ਕਿੰਨੀ ਜ਼ਿਆਦਾ ਮਿਹਨਤ ਲੱਗੀ ਉਹ ਪੰਛੀ ਦੀ। ਮਿੱਟੀ ਲਾ ਰਿਹਾ ਸੀ, ਆ ਦੇਖੋ ਵਿੱਚ ਦਿਖਦਾ ਹੋਣਾ ਤੁਹਾਨੂੰ, ਆਹ ਮਿੱਟੀ ਲਾ ਰਿਹਾ ਸੀ ਤੇ ਉਹ ਜਦੋਂ ਲਾਉਂਦਾ ਤੇ ਉਹ ਟੁੱਟ ਜਾਂਦੇ ਆ ਵਿਚਾਰਿਆਂ ਦੇ। ਤੇ ਮੈਂ ਆਖਿਆ ਵੀ ਚਲੋ ਇਹਨਾਂ ਨੂੰ ਮੈਂ ਟੰਗ ਦਿੰਦਾ, ਉਹ ਉੱਪਰ ਵੀ ਮੇਰੇ ਤਿੰਨ ਚਾਰ ਟੰਗੇ ਪਏ ਆ।
ਤੇ ਮੈਨੂੰ ਪਤਾ ਲੱਗਿਆ ਵੀ ਕਹਿੰਦੇ ਹੋਰ ਪੰਛੀ ਵਿੱਚ ਵੜਦਾ ਨਹੀਂ, ਇੱਕ ਪੰਛੀ ਦੂਜੇ ਪੰਛੀ ਦੇ ਆਲ੍ਹਣੇ ਵਿੱਚ ਬਹਿੰਦਾ ਨਹੀਂ ਗਾ। ਤੇ ਇੱਕ ਇਨਸਾਨ ਹੀ ਹੈ ਜਿਹੜਾ ਇੱਕ ਦੂਸਰੇ ਨੂੰ ਇੰਨੀ ਨਫ਼ਰਤ ਕਰਦਾ ਘਰ-ਬਾਰ ਦੀ ਹੋਰ। ਪਰ ਇਹਨਾਂ ਨੂੰ ਕੋਈ ਨਹੀਂ ਹੈਗਾ, ਕੋਈ ਗਿਲਾ ਨਹੀਂ ਕੁਦਰਤ ਨਾਲ, ਨਾ ਗਰਮੀ ਦਾ, ਨਾ ਠੰਡ ਦਾ, ਹਨੇਰੀ ਮੀਂਹ ਦਾ। ਇਨਸਾਨ ਨੂੰ ਵੇਖੋ ਸਭ ਕੁਝ ਮਿਲਦਾ, ਮਿਹਨਤ ਨਾਲ ਕਮਾ ਵੀ ਸਕਦਾ, ਫਿਰ ਵੀ ਗਿਲੇ ਹੈ। ਕਹਿਣ ਦਾ ਮਤਲਬ ਹੈ ਵੀ ਮਿਹਨਤ ਕਰਦੇ ਇੰਨੀ, ਫਿਰ ਵੀ ਟੁੱਟ ਜਾਂਦੇ ਆ, ਕੋਈ ਸ਼ਿਕਵਾ ਹੀ ਨਹੀਂ। ਪਰ ਮੈਂ ਦੇਖਦਾ ਟੰਗ ਕੇ ਇਹਨਾਂ ਨੂੰ, ਸ਼ਾਇਦ ਕੋਈ ਪੰਛੀ ਬੈਠ ਜਾਏ। ਤੇ ਇਹਦੇ 'ਤੇ ਤਾਂ ਜੇ ਆਪਾਂ ਪੇਂਟ ਮਾਰ ਕੇ ਬਣਾਉਣਾ ਹੋਵੇ, ਸ਼ੋਅ ਪੀਸ ਇਹਦਾ ਆਪਾਂ ਕੋਈ ਬਣਾ ਸਕਦੇ ਹਾਂ, ਉਹ ਪ੍ਰੈਸ਼ਰ ਜੇ ਵਾਲਾ ਕਲਰ ਮਾਰ ਕੇ। ਤੇ ਪਰ ਮੈਨੂੰ ਇਦਾਂ ਹੀ ਲੱਗਦਾ ਹੈਗਾ ਵੀ ਉਹ ਡਾਹਣੀਆਂ ਨਾ ਪਤਲੀਆਂ ਨਿੰਮ ਦੀਆਂ, ਤਾਂ ਹੀ ਟੁੱਟਦੇ ਆ ਇਹ। ਆਪਾਂ ਦੇਖਦੇ ਆ ਇਹਨਾਂ ਨੂੰ ਦੋਸਤੋ ਟੰਗ ਕੇ, ਸ਼ਾਇਦ ਕਾਮਯਾਬ ਹੋ ਜਾਈਏ। ਪਰ ਇਹਨਾਂ ਦੇ ਇਦਾਂ ਹੈਗਾ, ਮੂੰਹ ਇਦਾਂ ਬਣਿਆ ਵਾ, ਇਦਾਂ ਹੀ ਇਹ ਟੰਗਣਾ ਪਊਗਾ ਇਹ ਇਸ ਤਰ੍ਹਾਂ। ਪਰ ਲੱਗਦਾ ਨਹੀਂ ਵੀ ਕੋਈ ਬੈਠੂਗਾ ਪੰਛੀ, ਸ਼ਾਇਦ ਕੋਈ ਬੱਚੇ ਕੱਢਣ ਵਾਲਾ ਪੰਛੀ ਜਿਵੇਂ ਘੁੱਗੀ ਹੈ, ਕੋਈ ਛੋਟੀ ਚਿੜੀ, ਉਹ ਬੈਠ ਸਕਦੀ ਹੈ। ਦੇਖਦੇ ਹਾਂ ਟੰਗ ਕੇ। ਇੱਦਾਂ ਲਾਤੇ ਆਪਾਂ ਦੋਸਤੋ ਆਲ੍ਹਣੇ, ਆ ਦੇਖੋ ਪੂਰੇ ਟਾਈਟ ਕਰਕੇ ਵਿੱਚ ਫਸਾਤੇ ਆ ਵੀ ਸ਼ਾਇਦ ਕੋਈ ਚਿੜੀ ਆ ਕੇ ਬੈਠ ਜਾਵੇ। ਦੋ ਇੱਥੇ ਲਾਤੇ, ਇੱਕ ਇੱਥੇ ਲਾਤਾ ਆਪਾਂ। ਦੱਸਿਓ ਵੀ ਕਾਮਯਾਬ ਹੋ ਜਾਣਗੇ ਇਹ। ਆਹ ਦੇਖ ਲਓ ਇੱਧਰ ਨਹਾਉਂਦਾ ਨਹਾਉਂਦਾ ਬੱਠਲ 'ਚ ਤੇ ਆ ਪੱਖੀ ਮੂਹਰੇ ਮੰਜੀ ਤੇ ਆਣ ਚੜ੍ਹਿਆ। ਬੇਫਿਕਰੀ, ਬੇਪਰਵਾਹੀ, ਮਸਤੀ, ਬਚਪਨ ਤੇ ਲਾਈਫ ਵੀ ਇਦਾਂ ਹੀ ਹੋਣੀ ਚਾਹੀਦੀ। ਆਹ ਵੇਖੋ ਮਸਤੀ ਕਰੀ ਜਾਂਦਾ ਪੂਰੀ। ਕੀ ਕਰਦਾ? ਕੀ ਕਰਦਾ? ਮਸਤੀ ਕਰਦਾ? ਓ ਸਾਹਿਬ, ਨਹਾਉਣਾ ਨਹੀਂ? ਜਾਂ ਬੱਠਲ 'ਚ ਨਹਾ ਲਾ ਜਾ ਕੇ। ਹਾਂ, ਭੰਗੜੇ ਪਾਉਣਾ। ਬਾਏ ਬਾਏ ਕਰਦੇ ਫਿਰ, ਬਾਏ ਬਾਏ। ਇਹ ਹੈ ਜ਼ਿੰਦਗੀ ਦੇ ਨਜ਼ਾਰੇ ਮਿੱਤਰੋ।
ਆ ਬੂਟਿਆਂ ਥੱਲੇ ਆਪਣਾ ਥਾਂ ਹੋ ਗਿਆ ਜੀ ਖਾਲੀ। ਆਪਾਂ ਗੁੱਡ ਤਾਂ ਪਾਣੀ ਲੱਗਿਆ ਸੀਗਾ ਇਹਨੂੰ, ਤੇ ਇੱਥੇ ਹੁਣ ਆਪਾਂ ਅਗੇਤੀ ਲਾਵਾਂਗੇ ਪਾਲਕ। ਛੋਟੇ ਛੋਟੇ ਬਰੀਕ ਗੰਢੇ ਲਿਆ ਕੇ। ਕੁਛ ਥਾਂ ਇੱਧਰ ਪਿਆ ਸੀਗਾ, ਧਨੀਆ ਲਾ ਦੇਵਾਂਗੇ, ਅਗੇਤਾ ਹੋ ਜਾਊਗਾ, ਚਟਨੀ ਬਣ ਜਾਂਦੀ ਹੈ। ਘਰ ਦੀ ਆਪਦੀ ਜਿੰਨੀ ਸਬਜ਼ੀ ਹੋ ਸਕੇ। ਆ ਪੁਦੀਨਾ ਖੜਾ ਵਧੀਆ।